Andhra Pradesh ਦੇ ਕੁਰਨੂਲ 'ਚ ਸ਼ੁੱਕਰਵਾਰ ਸਵੇਰੇ ਇੱਕ ਬੱਸ ਨੂੰ ਅੱਗ ਲੱਗਣ ਨਾਲ ਵੀਹ ਲੋਕ ਸੜ ਕੇ ਮਰ ਗਏ। ਇਸ ਦੁਖਦਾਈ ਹਾਦਸੇ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਘਟਨਾ ਤੋਂ ਬਾਅਦ ਜਾਂਚ ਚੱਲ ਰਹੀ ਹੈ ਤੇ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਕਾਵੇਰੀ ਟਰੈਵਲਸ ਬੱਸ ਨੇ ਕਈ ਆਵਾਜਾਈ ਨਿਯਮਾਂ ਦੀ ਸ਼ਰੇਆਮ ਉਲੰਘਣਾ ਕੀਤੀ, ਜਿਸ ਕਾਰਨ ਇਹ ਭਿਆਨਕ ਅੱਗ ਲੱਗੀ ਹੈ। andhra pradesh ਦੇ ਕੁਰਨੂਲ 'ਚ ਬੱਸ 'ਚ ਲੱਗੀ ਅੱਗ ਦੀ ਜਾਂਚ ਜਾਰੀ ਹੈ ਤੇ ਹੈਦਰਾਬਾਦ ਬੈਂਗਲੁਰੂ ਬੱਸ 'ਚ ਲੱਗੀ ਅੱਗ ਦੇ ਮੁੱਖ ਕਾਰਨ ਦਾ ਖੁਲਾਸਾ ਹੋ ਗਿਆ। ਰਿਪੋਰਟਾਂ ਅਨੁਸਾਰ ਸ਼ੁੱਕਰਵਾਰ ਸਵੇਰੇ ਹਾਦਸਾਗ੍ਰਸਤ ਹੋਈ ਬੱਸ 'ਚ ਦੋ ਸੌ ਚੌਂਤੀ ਸਮਾਰਟਫੋਨ ਸਨ। ਫੋਰੈਂਸਿਕ ਮਾਹਿਰਾਂ ਨੇ ਸੁਝਾਅ ਦਿੱਤਾ ਹੈ ਕਿ ਫੋਨ ਬੈ- ਬੈਟਰੀਆਂ ਦੇ ਫਟਣ ਕਾਰਨ ਭਿਆਨਕ ਅੱਗ ਲੱਗੀ ਹੈ, ਜਿਸ ਦੇ ਨਤੀਜੇ ਵਜੋਂ ਯਾਤਰੀਆਂ ਦੀ ਮੌਤ ਹੋ ਗਈ। ਇੱਕ ਰਿਪੋਰਟ ਦੇ ਅਨੁਸਾਰ ਸਮਾਰਟਫੋਨਾਂ ਦੀ ਖੇਪ ਚਾਰ ਪੁਆਇੰਟ ਛੇ ਮਿਲੀਅਨ, ਲਗਭਗ ਇੱਕ ਪੁਆਇੰਟ ਚਾਰ ਮਿਲੀਅਨ ਅਮਰੀਕੀ ਡਾਲਰ ਦੀ ਸੀ। ਹੈਦਰਾਬਾਦ ਦਾ ਇੱਕ ਕਾਰੋਬਾਰੀ ਮੰਗਨਾਥ ਪਾਰਸਲ ਰਾਹੀਂ ਸਮਾਰਟਫੋਨ ਭੇਜ ਰਿਹਾ ਸੀ। ਇਹ ਖੇਪ ਬੈਂਗਲੁਰੂ 'ਚ ਇੱਕ ਈ-ਕਾਮਰਸ ਕੰਪਨੀ ਲਈ ਸੀ। ਹਾਲਾਂਕਿ ਖੇਪ ਮੰਜ਼ਿਲ ਉੱਤੇ ਪਹੁੰਚਣ ਤੋਂ ਪਹਿਲਾਂ ਹੀ ਫਟ ਗਈ। ਚਸ਼ਮਦੀਦਾਂ ਨੇ ਫੋਨਾਂ ਨੂੰ ਅੱਗ ਲੱਗਣ ਅਤੇ ਬੈਟਰੀਆਂ ਦੇ ਫਟਣ ਦੀ ਆਵਾਜ਼ ਵੀ ਸੁਣੀ ਸੀ ਤੇ ਇਹ ਰਿਪੋਰਟ ਦਿੱਤੀ ਹੈ। ਆਂਧਰਾ ਪ੍ਰਦੇਸ਼ ਫਾਇਰ ਸਰਵਿਸਿਜ਼ ਵਿਭਾਗ ਦੇ ਡਾਇਰੈਕਟਰ ਜਨਰਲ ਪੀ ਵੈਂਕਟਰਮਨ ਨੇ ਕਿਹਾ ਕਿ ਸਮਾਰਟਫੋਨ ਧਮਾਕੇ ਤੋਂ ਇਲਾਵਾ ਬੱਸ ਦੇ ਏਅਰ ਕੰਡੀਸ਼ਨਿੰਗ ਸਿਸਟਮ 'ਚ ਵਰਤੀਆਂ ਜਾਂਦੀਆਂ ਇਲੈਕਟ੍ਰਿਕ ਬੈਟਰੀਆਂ ਵੀ ਫਟ ਗਈਆਂ, ਜਿਸ ਕਾਰਨ ਬਾਲਣ ਲੀਕ ਹੋਣ ਕਾਰਨ ਹੀ ਅੱਗ ਲੱਗੀ ਹੈ। ਪੀ ਵੈਂਕਟਰਮਨ ਨੇ ਅੱਗੇ ਕਿਹਾ ਕਿ ਮੰਨਿਆ ਜਾ ਰਿਹਾ ਹੈ ਕਿ ਸ਼ੁਰੂਆਤੀ ਅੱਗ ਬੱਸ ਦੇ ਅਗਲੇ ਹਿੱਸੇ 'ਚ ਤੇਲ ਲੀਕ ਹੋਣ ਕਾਰਨ ਲੱਗੀ ਹੈ। ਬੱਸ ਦੇ ਹੇਠਾਂ ਇੱਕ ਮੋਟਰਸਾਈਕਲ ਫਸ ਗਿਆ ਸੀ, ਜਿਸ ਕਾਰਨ ਪੈਟਰੋਲ ਦੇ ਛਿੱਟੇ, ਗਰਮੀ ਜਾਂ ਚੰਗਿਆੜਿਆਂ ਦੇ ਨਾਲ ਮਿਲ ਕੇ ਅੱਗ ਭੜਕ ਉੱਠੀ, ਜਿਸ ਨੇ ਜਲਦੀ ਹੀ ਪੂਰੇ ਵਾਹਨ ਨੂੰ ਆਪਣੀ ਲਪੇਟ 'ਚ ਲੈ ਲਿਆ। ਡਾਇਰੈਕਟਰ ਜਨਰਲ ਪੀ ਵੈਂਕਟਰਮਨ ਨੇ ਬੱਸ ਦੇ ਨਿਰਮਾਣ 'ਚ ਢਾਂਚਾਗਤ ਨੁਕਸ ਵੱਲ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਲੋਹੇ ਦੀ ਬਜਾਏ ਹਲਕੇ ਐਲੂਮੀਨੀਅਮ ਦੀ ਵਰਤੋਂ, ਜੋ ਕਿ ਆਮ ਤੌਰ ਉੱਤੇ ਵਾਹਨ ਦੇ ਭਾਰ ਨੂੰ ਘਟਾਉਣ ਤੇ ਗਤੀ ਵਧਾਉਣ ਲਈ ਵਰਤੀ ਜਾਂਦੀ ਹੈ, ਐਮਰਜੈਂਸੀ ਦੌਰਾਨ ਨੁਕਸਾਨਦੇਹ ਸਾਬਤ ਹੋਈ ਹੈ, ਜਿਸ ਨਾਲ ਹਾਦਸੇ ਦੀ ਗੰਭੀਰਤਾ ਹੋਰ ਵੱਧ ਗਈ। ਗਰਮੀ ਇੰਨੀ ਤੇਜ਼ ਸੀ ਕਿ ਬੱਸ ਦੇ ਫਰਸ਼ ਉੱਤੇ ਐਲੂਮੀਨੀਅਮ ਦੀਆਂ ਚਾਦਰਾਂ ਪਿਘਲ ਗਈਆਂ।